ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਅਤੇ ਸ਼ਰਾਰਤੀ ਅਨਸਰਾਂ ਦੇ ਉੱਪਰ ਨਜ਼ਰ ਰੱਖਣ ਦੇ ਲਈ ਸਮਰਾਲਾ ਦੇ ਮੇਨ ਬਾਜ਼ਾਰ ਅਤੇ ਵੱਖ-ਵੱਖ ਮੁਹੱਲਿਆਂ ਦੇ ਵਿੱਚੋਂ ਪੁਲਿਸ ਵੱਲੋਂ ਇੱਕ ਫਲੈਗ ਮਾਰਚ ਕੱਢਿਆ ਗਿਆ, ਜੋ ਕਿ ਸਮਰਾਲਾ ਦੇ ਥਾਣਾ ਵਿੱਚ ਜਾ ਕੇ ਖਤਮ ਹੋਇਆ। ਇਸ ਫਲੈਗ ਮਾਰਚ ਦੀ ਅਗਵਾਈ ਡੀਐਸਪੀ ਤਰਲੋਚਨ ਸਿੰਘ ਵੱਲੋਂ ਕੀਤੀ ਗਈ ਤੇ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਆਜ਼ਾਦੀ ਦਿਹਾੜੇ ਨੂੰ ਵੇਖਦੇ ਹੋਏ ਇਹ ਫਲੈਗ ਮਾਰਚ ਕੱਢਿਆ ਗਿਆ ਹੈ ਤੇ ਸ਼ਹਿਰ ਦੇ ਚੱਪੇ-ਚੱਪੇ ਤੇ ਨਿਗਾਹ ਰੱਖਣ ਦੇ ਲਈ ਥਾਂ-ਥਾਂ ਦੇ ਉੱਪਰ ਨਾਕੇ ਵੀ ਲਗਾਏ ਜਾਣਗੇ ਤੇ ਸ਼ੱਕੀ ਵਿਅਕਤੀਆਂ ਤੇ ਵਹੀਕਲਾਂ ਦੀ ਚੈਕਿੰਗ ਵੀ ਕੀਤੀ ਜਾਏਗੀ।
ਇਹ ਫਲੈਗ ਮਾਰਚ 15 ਅਗਸਤ ਦੇ ਰਿਗਾਰਡਿੰਗ ਕੱਢਿਆ ਗਿਆ। ਸ਼ਹਿਰ ਦੇ ਵਿੱਚ ਜਿਹੜੀ ਚੱਪਾ ਚੱਪਾ ਦੇ ਸਰਚ ਕਰਨ ਲਈ ਸੀਨੀਅਰ ਅਫਸਰ ਸਾਡੇ ਮਾਨਯੋਗ ਐਸਐਸਪੀ ਅਸ਼ਵਨੀ ਕਟਿਆਲ ਜੀ ਦੇ ਉਹਨਾਂ ਦੇ ਹੁਕਮ ਮੁਤਾਬਕ ਕੱਢਿਆ ਗਿਆ। 15 ਅਗਸਤ ਤੱਕ ਐਵੇਂ ਫਲੈਗ ਮਾਰਚ ਸਾਡੇ ਜਾਰੀ ਰਹਿਣਗੇ ਤੇ ਇਹ ਸ਼ਹਿਰ ਤੋਂ ਬਿਨਾਂ ਹੀ ਮਾਛੀਵਾੜੇ ਵੀ ਜਿਹੜਾ ਉਹ ਵੀ ਇੱਕ ਅੱਧੇ ਦਿਨ ਕੱਢਾਂਗੇ ਫਲੈਗ ਮਾਰਚ ਮਾਛੀਵਾੜਾ ਸਾਹਿਬ।
ਸਰ, ਚੈਕਿੰਗਾਂ, ਨਾਕੇ, ਪੋਸਟਾਂ ਵਧਾਈਆਂ ਗਈਆਂ ਨੇ, ਇਹਦੇ ਬਾਰੇ?
ਇਹ 15 ਅਗਸਤ ਤੱਕ ਜਿਹੜੇ ਸਾਡੇ ਨਾਕੇ ਵੀ ਆ, ਇਹ ਵੀ ਸਾਡੇ ਕੰਟੀਨਿਊ ਚੱਲਣਗੇ ਸ਼ਹਿਰ ਦੇ ਵੱਖ-ਵੱਖ ਜਿਹੜੇ ਪੁਆਇੰਟਾਂ 'ਤੇ। ਜਿਹੜੀ ਮਾੜੇ ਅਨਸਰਾਂ 'ਤੇ ਬਿਲਕੁਲ ਕੜੀ ਨਜ਼ਰ ਰੱਖੀ ਜਾ ਰਹੀ ਹੈ।
ਸਰ, ਫਲੈਗ ਮਾਰਚ ਮੇਨ ਬਾਜ਼ਾਰ ਦੇ ਵਿੱਚ, ਮੁਹੱਲਿਆਂ ਦੇ ਵਿੱਚ ਵੀ ਕੱਢਿਆ ਗਿਆ?
ਅੱਜ ਮੇਨ ਬਾਜ਼ਾਰ, ਡੱਬੀ ਬਾਜ਼ਾਰ ਤੇ ਅੰਦਰਲੇ ਮਹੱਲੇ, ਹਸਪੀਟਲ ਦੇ ਸਾਹਮਣੇ ਲਗਭਗ 50% ਸ਼ਹਿਰ ਦੇ ਵਿੱਚ ਅੱਜ ਫਲੈਗ ਮਾਰਚ ਕੱਢਿਆ ਗਿਆ ਪੈਦਲ।
ਇਹਦੇ ਵਿੱਚ ਕੋਈ ਵਾਹਨ ਵਗੈਰਾ ਵੀ ਚੈੱਕ ਕਰਨੇ ਨੇ, ਕੋਈ ਇਦਾਂ ਦਾ ਵੀ ਹੈਗਾ ਜੀ?
ਇਹਦੇ 'ਚ ਕਰ ਰਹੇ, ਜਿਹੜਾ ਸਸਪੈਕਟਡ ਕੋਈ ਮਿਲਦਾ ਉਹਨੂੰ ਚੈੱਕ ਕਰ ਰਹੇ ਹਾਂ ਅਸੀਂ।
ਠੀਕ।
Jagbani ਟੀਵੀ ਲਈ ਸੰਜੇ ਗਰਗ ਦੀ ਰਿਪੋਰਟ।